ਜੰਡਿਆਲਾ ਗੁਰੂ ਜਦੀ ਨੋਦੇ ਪਿੰਡ ਤਾਰਾਗੜ ਤਲਾਵਾਂ ਚਰਾਤੇ ਸਵਾ 7 ਦੇ ਵਜੇ ਕਰੀਬ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਦੱਸਿਆ ਜਾ ਰਿਹਾ ਹੈ ਕਿ ਇੱਕ ਦੋਦੀ ਕਿ ਲੋਕਾ ਦੇਖ ਕੇ ਦੁੱਧ ਵੰਡ ਕੇ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ ਰਸਤੇ ਦੇ ਵਿੱਚ ਉਸ ਨੂੰ ਕੂੜੀਆਂ ਮਾਰਕੀਟ ਮੋਦ ਦੇ ਘਾਟ ਉਤਾਰ ਦਿੱਤਾ ਗਿਆ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆ ਥਾਣਾ ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰ ਪਾਉ ਸਿੰਘ ਨੇ ਦੱਸਿਆ ਕਿ ਮ੍ਰਿਤਕ ਦਾ ਨਾਮ ਕੁਰਬੀ ਸਿੰਘ ਹੈ ਤੇ ਪਿੰਡ ਧਾਕਰ ਦਾ ਰਹਿਣ ਵਾਲਾ ਹੈ ਇਹ ਦੁੱਧ ਵੇਚਣ ਦਾ ਕੰਮ ਕਰਦਾ ਸੀ ਸ਼ਾਮ ਨੂੰ ਪਿੰਡ ਧਾਕਰ ਅਗਰ ਤਲਾਵਾ ਵਿਖੇ ਕਰਤੂਤ ਪਾ ਕੇ ਵਾਪਸ ਆ ਰਿਹਾ ਸੀ ਤੇ ਇਸ ਵੀ ਕੁਝ ਅਣਪਛਾਤੇਆਂ ਨੇ ਮੌਤ ਦੇ ਘਾਟ ਉਤਾਰ ਦਿੱਤਾ ਸਿਟੀ ਹੁਮਨਿਫਰੀ ਜੰਡਿਆਲਾ ਗੁਰੂ ਤੋਂ ਕੁ ਮੈਨੂੰ ਹੂੰ ਤੇ ਤਲਾ ਮਿਲਿਆ ਵੀ ਤੇ ਹੋਇਆ ਕੋਈ ਇਹ ਮੁੰਡਾ ਪੁਰਾਣਾ ਮੇਰਾ ਜਾਨੂ ਸੀ ਤੇ ਅੱਜ ਤੋਂ ਕਾਫੀ ਸਾਲ ਪਹਿਲਾਂ 5-6 ਸਾਲ ਪਹਿਲਾਂ ਅਸੀਂ ਰਿਸ਼ਤੇਦਾਰ ਸਾਡਾ ਤੇ ਨੋਨ ਬੰਦਾ ਸੀ ਮੇਰਾ ਤੇ ਮੈਨੂੰ ਕਿਹ ਦੱਸਿਆ ਵੀ ਨਾਲ ਗੱਲਬਾਤ ਹੋ ਗਈ ਮੇਰੇ ਪਿੱਟ ਦਾ ਮੁੰਡਾ ਵਾ ਮਨਮੋਹ ਸਿੰਘ ਆ ਆ ਮਾਦ ਪਾੜੀ ਚੰਗਾ ਮੁੰਡਾ ਹੈਗਾ ਉਹ ਜਗਮੋਹ ਸਿੰਘ ਇਹ ਜਗਮੋਹ ਸਿੰਘ ਮੇਰਾ ਕਲਾਸਮੇਟ ਆ ਉਹਨੇ ਮੈਨੂੰ ਹੂੰ ਕਰ ਦਿੱਤਾ ਵੀ ਇਹ ਗੱਲਬਾਤ ਹੋ ਗਈ ਤੇ ਮੇਰੇ ਲਿੰਕ ਜੀ ਇਹ ਮੈਨੂੰ ਘਰ ਦਾ ਨੰਬਰ ਤਾਂ ਹੈ ਨਹੀਂ ਸੀ ਤੇ ਮੇਰੇ ਗਰਮੇਈ ਭਾਈ ਦਾ ਨੰਬਰ ਹੈਗਾ ਸੀ ਮਰਿਆੜਤੀ ਇਹ ਉਹ ਮੈਂ ਉਹਨਾਂ ਨੂੰ ਦੱਸਿਆ ਵੀ ਭਜੀ ਇਹ ਗੱਲਬਾਤ ਹੋ ਗਈ ਹੈ ਇਹਨਾਂ ਫਿਰ ਦੇ ਘਰ ਫੋਨ ਕੀਤਾ ਤੇ ਇਹਨਾਂ ਉਹਨਾਂ ਘਰ ਲਾ ਦਿੱਤੀ ਫਿਰ ਕਿੰਨੇ ਕੁ ਵੇਲੇ ਲੱਗ ਬਣੇ ਨਿਕਲੇ ਜੇ ਤੁਹਾਨੂੰ ਪਤਾ ਲੱਗਿਆ ਉਦੋਂ ਇਹ ਮਤਲਬ ਡੈਥ ਹੋ ਚੁੱਕੀ ਸੀ ਆ ਸਰ ਇਹ ਡਾਕਟਰ ਦਾ ਸਾਥ ਸੀ ਕਿ ਸਾਥ ਤੇ ਹੋਇਆ ਕਿ ਜੀ ਵੈਸੇ ਕਿੱਧਰੋਂ ਆ ਰਹੇ ਸੀ ਕਿੱਦਾਂ ਕੀ ਕੱਟੇ ਇਹ ਗੱਡੀ ਦੇ ਲੋਕੇਸ਼ਨ ਵੇਖ ਰੋ ਤੁਸੀਂ ਇਹ ਪਿੰਨੋਂ ਦੂਰ ਤਾਂ ਨਹੀਂ ਆਉਂਦੇ ਰੋਜ਼ ਹੀ ਪਿੰਡ ਜੀ ਤਾਂ ਕਿ ਉਹ ਮੋਟਰਸਾਈਕਲ ਤੇ ਆਉਂਦੇ ਸੀ ਆਹ ਤੇ ਕਾਰ ਤੇ ਸੀ ਤੇ ਕੇ ਨੇ ਪਤਨ ਕੀ ਉਹਦਾ ਰੰਝੇ ਸੀ ਕੀ ਇਹ ਤੇ ਮੈਂ ਕਹਾ ਬਾਪ ਹੋਈ ਤਾਂ ਉਹ ਸ਼ਾਬ ਜੀ ਹਾਂ ਇਸ ਵੇਲੇ ਬਾਰੇ ਕਹਿਣ ਸਾਤੇ ਕੁਝ ਵੀ ਮੁੰਡਾ ਚੰਗਾ ਸੀ ਚੰਗੇ ਸੁਭਾਅ ਦਾ ਮੁੰਡਾ ਸੀ ਮਿਲਵਤਨ ਵਾਲਾ ਮੁੰਡਾ ਸੀ ਖੜਨਾ ਚੰਗਾ ਹੈ ਸੀ ਜੀ ਕਿਸੇ ਬਾਰੇ ਕਹਿਣ ਸਾਤੇ ਵੀ ਗੱਲ ਕੀ ਇਸ ਲਈ ਘਟਨਾ ਘਟਾਂਗੇ ਦੇ ਬਾਰੇ ਕੋਈ ਨਹੀਂ ਕਹ ਸਕਦੇ ਦੂਜੇ ਕਿ ਕਿਦਾਂ ਕੀ ਹੋਵਾ ਦਿੰਦਾ ਇਹ ਪਿੰਡ ਧੌੜੜ ਦਾ ਕੁਲਵੀਰ ਸਿੰਘ ਪੁੱਤਰ ਅਬਰੀਕ ਸਿੰਘ ਸੀ ਦੁੱਧ ਦਾ ਕੰਮ ਕਰਦੇ ਆ ਇਹ ਇਹ ਸ਼ਾਮੀ 6:00 ਵਜੇ 6:30 ਵਜੇ ਘਰੋਂ ਅਜ ਮੀਂਹ ਜਿਆਦਾ ਪੈ ਰਿਹਾ ਸੀ ਆਪਣੀ Honda Image ਤੇ ਦੁੱਧ ਦੇਣ ਗਿਆ ਸੀ ਤਲਾਵੇਂ ਤਲਾਵੇਂ ਦੁੱਧ ਦੇ ਕੇ 7:00 ਵਜੇ 7:00 ਵਜੇ ਉੱਥੇ ਪੂਰੇ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ ਤਾਂ ਇਹ ਜਿਹੜੀ ਮੋਟਰ ਹੈਗੀ ਹੈ ਇਹਦੇ ਤੇ ਜੋ ਨਿਸ਼ਾਨ ਤੋਂ ਲੱਗ ਰਿਹਾ ਗੱਡੀ ਦੇ ਉਹਦੇ ਸਾਈਡ ਤੇ ਇੱਕ ਗੱਡੀ ਖੜੀ ਲੱਗਦੀ ਹੈ ਉਹਨਾਂ ਨੇ ਅੱਗੇ ਗੱਡੀ ਕਰਕੇ ਰੋਕ ਕੇ ਤੇ ਫਾਇਰਿੰਗ ਕਰਕੇ ਉਹਦੀ ਡੈਥ ਕਰ ਦਿੱਤੀ ਮੇਰੇ ਕਾਰਨ ਦਾ ਪਤਾ ਲੱਗ ਜਾਏਗਾ ਗੌਰਨ ਹਜੀ ਉਹਦੇ ਫਾਦਰ ਸਾਹਿਬ ਨਾਲ ਗੱਲ ਹੋਈ ਹੈ ਇਹਨਾਂ ਦਾ ਘਰੇਲੂ ਹੀ ਰੰਜਿਸ਼ ਹੀ ਆ ਪਿੰਡ ਦੇ ਵਿੱਚ ਹੀ ਉਹਦੇ ਘਰ ਨੂੰ ਨਹੀਂ ਇੱਕ ਗੱਲ ਹੋਈ ਹੈ ਠੀਕ ਆ ਬਈ ਸਰ ਭਾਈ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਜੀ ਬੋਡੀ ਜਿਹੜੀ ਅਸੀਂ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਤੀ ਹੈ ਸਰ ਜਿੰਨੇ ਫਾਇਰਿੰਗ ਤੇ ਕਿੰਨੇ ਬੰਦੇ ਕੋਈ ਸ਼ਾਇਦ ਪਤਾ ਲੱਗਾ ਹਾਂ ਜੀ ਇਹ ਤਾਂ ਨਹੀਂ ਕੁਝ ਨਹੀਂ ਕਿਹਾ ਜਾ ਸਕਦਾ ਪਰ ਉਹ ਅਸੀਂ ਉਹ ਕੈਮਰੇ ਆ ਸਾਈਡਾਂ ਤੇ ਹੈਗੇ ਜਿਹੜੇ ਉਹ ਖੰਡਾਲਦੇ ਆ ਟੀਮਾਂ ਲਾਤੀਆਂ ਉਹ ਤੋਂ ਪਤਾ ਲੱਗੂਗਾ ਕਿੰਨੇ ਕੁ ਫਾਇਰ ਹੋਏ ਇਹ ਤਿੰਨ ਦਾ ਤਾਂ ਸਾਨੂੰ ਲੱਗ ਰਿਹਾ ਤਿੰਨ ਤਾਂ ਗੋਲੀਆਂ ਉਹਦੇ ਲੱਗੀਆਂ ਬਾਕੀ ਅਜੇ ਹੁਣ ਅਸੀਂ ਸਰਚ ਕਰਾਂਗੇ ਸਾਰੀ ਤੇ ਮੌਕੇ ਤੇ ਹੀ ਡੈਥ ਹੋ ਗਈ ਕਿ ਹਾਂਜੀ ਮੌਕੇ ਤੇ ਡੈਥ ਹੋ ਗਈ ਮੁੱਦਰੀ ਤੇ ਵੀ ਇਹੀ ਜੋ ਕਿ ਬੋਲ ਲੱਗ ਮੁੱਦਰੀ ਤਫਤੀਸ਼ ਤੋਂ ਇਹੀ ਗੱਲ ਲੱਗ ਰਹੀ ਹੈ ਵੀ ਪਿੰਡ ਦੀ ਰੰਜਿਸ਼ ਆ ਇਹਨਾਂ ਦੀ 10-15 ਸਾਲ ਪਹਿਲਾਂ ਦੀ ਹੋਰ ਇਹਨਾਂ ਦੇ ਫਾਦਰ ਸਾਹਿਬ ਦਾ ਕਹਿਣਾ ਵੀ ਕੋਈ ਸਾਡੇ ਕਿਸੇ ਨਾਲ ਰੰਜਿਸ਼ ਨਹੀਂ ਉਹ ਕੋਈ ਇੱਕ ਦੋ ਬੰਦੇ ਹੈਗੇ ਜਿਹੜੇ ਇਹਨਾਂ ਨਾਲ ਰੰਜਿਸ਼ ਰੱਖਦੇ ਸੀ ਤੇ ਉਹਨਾਂ ਦੇ ਉਹਨਾਂ ਦੇ ਹੀ ਇਹ ਕੰਮ ਆ ਸਾਰਾ